ਹਾਏ ਮੇਰਾ ਸਿਰ, ਮੇਰਾ ਸਿਰ ਪਤਾ ਨਹੀਂ ਕਾਹਤੋਂ ਅੱਜ ਇੰਨਾ ਦੁਖੀ ਜਾਂਦਾ। ਹਾਏ, ਕਰਦੀ ਹਾਂ 10 ਕੁ ਮਿੰਟ ਮੰਜੇ ਤੇ ਪੈ ਹੀ ਜਾਂਦੀ ਆ। ਮੇਰਾ ਸਿਰ ਬਹੁਤ ਦੁਖੀ ਜਾਂਦਾ। ਹਾਏ, ਬਾਕੀ ਕੰਮ ਬਾਅਦ ਚ ਹੀ ਕਰੂੰਗੀ।
ਨੀ ਮਹਾਰਾਣੀ ਬਣ ਕੇ ਪਈ ਆਂ ਮੰਜੇ ਤੇ ਲਿਟੀ, ਘਰ ਦੇ ਕੰਮ ਕੌਣ ਨਿਬੇੜੂਗਾ?
ਉਹ ਤਾਂ ਭੈਣੇ ਮੈਂ ਹੁਣੇ 10 ਕੁ ਮਿੰਟ ਪਈ ਸੀ, ਮੇਰਾ ਸਿਰ ਬਹੁਤ ਦੁਖਦਾ ਸੀ। ਕੋਈ ਨਾ, ਮੈਂ ਬਾਕੀ ਕੰਮ ਕਰ ਦੂੰਗੀ। ਮੈਂ ਤਾਂ ਬਾੜੇ ਚੋਂ ਆਈ ਸੀ ਗੋਹਾ ਪੱਥ।
ਫੇਰ ਕੀ ਹੋ ਗਿਆ ਜੇ ਚਾਰ ਪਾਥੀਆਂ ਪੱਥ ਕੇ ਆਈ ਆਂ, ਹਲ ਤਾਂ ਨੀ ਵਾਹ ਕੇ ਆਈ। ਬੰਦੇ ਦੀ ਧੀ ਬਣ ਕੇ ਪੋਚਾ ਮਾਰ ਸਾਰੇ ਕਮਰਿਆਂ ਦੇ ਵਿੱਚ।
ਕੋਈ ਗੱਲ ਨਹੀਂ ਭੈਣੇ, ਮੈਂ ਕੰਮ ਕਰ ਦਿੰਨੀ ਆ।
ਚੱਲ ਚੱਲ, ਲਾ ਜਾ ਕੇ ਪੋਚੇ।
ਕਮਲ, ਵਧੀਆ ਕੀਤਾ ਖਿੱਚ ਕੇ ਲੋਟ ਆਉਣ ਰਹਿੰਦੀ ਆ ਇਹ।
ਹਾਂ ਹਾਂ, ਚੱਲ ਆਪਾਂ ਅੰਦਰ ਜਾ ਕੇ ਬਹਿਨੇ ਆਰਾਮ ਨਾਲ।
ਹਾਏ, ਮੇਰੇ ਸਿਰ ਪਤਾ ਨਹੀਂ ਕਾਹਤੋਂ ਅੱਜ ਦੁਖੀ ਜਾਂਦਾ ਵਾ। ਮੇਰਾ ਸਿਰ ਪਤਾ ਨਹੀਂ ਕਾਹਤੋਂ ਦੁਖੀ ਜਾਂਦਾ। ਹਾਏ ਹਾਏ, ਲੱਗਦਾ ਮੈਂ ਠੀਕ ਨਹੀਂ ਅੱਜ, ਮੈਂ ਜਾ ਕੇ ਪੈਣੀ ਆ। 10 ਮਿੰਟ ਪੈ ਹੀ ਜਾਂਦੀ ਆ।
ਪਈ ਆ ਆਰਾਮ ਨਾਲ ਇਹ।
ਕਮਲਾ, ਮਹਾਰਾਣੀ ਧੁੱਪੇ ਪਈ ਆ।
ਉਹ ਤਾਂ ਭਾਂਡੇ ਧੋਈ ਜਾਂਦੀ ਸੀ।
ਨਾ ਪਈ ਉੱਥੇ ਭਾਈ।
ਮੈਂ ਦੇਖਦੀ ਆ ਜਾ ਕੇ ਉਹਨੂੰ। ਇਹਨੂੰ ਤਾਂ ਮੈਂ ਬੰਦਾ ਬਣਾਉਂਦੀ ਜਾ ਕੇ। ਨਹੀਂ, ਤੈਨੂੰ ਤਾਂ ਮੈਂ ਭਾਂਡੇ ਧੋਣ ਨੂੰ ਕਿਹਾ ਸੀ, ਤੂੰ ਆਰਾਮ ਨਾਲ ਪਈ ਆਂ ਲੰਮੇ ਤਾਣ ਕੇ।
ਕੋਈ ਨਾ ਭੈਣੇ, ਮੈਂ ਧੋ ਦਿੰਨੀ ਆ। ਮੈਂ ਤਾਂ ਚੱਕਰ ਆ ਗਿਆ ਸੀ, ਮੈਨੂੰ ਘਬਰਾਹਟ ਵੀ।
ਆ ਗਿਆ ਸੀ ਤੈਨੂੰ ਚੱਕਰ। ਬੰਦੇ ਦੀ ਧੀ ਬਣ ਕੇ ਭਾਂਡੇ ਧੋ, ਨਾਲੇ ਪਿਛਲੇ ਪਾਸੇ ਪਿਆ ਮੰਜਾ, ਉਹਨੂੰ ਜਾ ਕੇ ਬੁਣ।
ਮੇਰੀ ਮਿੰਨਤ ਵਾਲੀ ਗੱਲ ਆ, ਮੈਨੂੰ 10 ਮਿੰਟ ਪੈ ਲੈਣ ਦੇ, ਮੇਰੇ ਤੋਂ ਖੜਿਆ ਵੀ ਨਹੀਂ ਜਾਂਦਾ। ਮੈਨੂੰ ਤਾਂ ਬੁਖਾਰ ਚੜਿਆ ਪਿਆ, ਮੈਨੂੰ 10 ਮਿੰਟ ਪੈ ਲੈਣ ਦੇ, ਮੈਂ ਫੇਰ ਕੰਮ ਕਰ ਦੂੰਗੀ।
ਤੂੰ ਹੀ ਕੰਮ ਕਰੇਂਗੀ, ਹੋਰ ਤੇਰਾ ਪਿਓ ਕਰੂਗਾ? 10-10 ਮਿੰਟ ਨਹੀਂ, ਬੰਦੇ ਦੀ ਧੀ ਬਣ ਕੇ ਸਾਰਾ ਕੰਮ ਕਰ ਜਾ ਕੇ ਰਸੋਈ ਦੇ।
ਭੈਣੇ, ਇੰਨਾ ਜ਼ੁਲਮ ਨਾ ਕਰ, ਮੈਂ ਤੇ ਫਿਰ ਵੀ ਤੇਰੀ ਜਠਾਣੀ ਆ, ਤੇਰੇ ਤੋਂ ਵੱਡੀ ਆ। ਬੇਬੇ, ਮਾੜਾ ਮੋਟਾ ਇਹਨੂੰ ਕੁਛ ਕਹਿ ਲਿਆ ਕਰ। ਫੇਰ ਕੀ ਹੋ ਗਿਆ ਜੇ ਮੈਂ ਗਰੀਬ ਘਰ 'ਚ ਜੰਮੀ ਆ, ਤੂੰ ਅਮੀਰ ਘਰ ਦੇ ਵਿੱਚ? ਇਹ 'ਚ ਮੇਰਾ ਕੀ ਕਸੂਰ ਆ ਜੇ ਮੈਨੂੰ ਪਰਮਾਤਮਾ ਨੇ ਗਰੀਬ ਘਰ ਦੇ ਵਿੱਚ?
ਤੈਨੂੰ ਕੀ ਕਹਿਣੀ ਆ ਬੇਬੇ, ਮੈਨੂੰ ਕੀ ਕਹਿ ਲੂਗੀ?
ਨਾ ਪੁੱਤ, ਮੈਂ ਨੀ ਕਹਿੰਦੀ, ਇਹੀ ਆ ਘਰ ਦਾ ਮੁਖੀ, ਇਹ ਜੋ ਕੁਛ ਕਰੂ ਇਹੀ ਕਰੂਗੀ।
ਉੱਠ ਨੀ, ਚੱਲ ਕੇ ਭਾਂਡੇ ਧੋ। ਹਾਂ ਚੱਲੀ ਬੇਬੇ, ਚੱਲ ਚੱਲ ਭਾਂਡੇ ਧੋ ਜਾ।
ਮੈਂ
ਭੈਣੇ, ਮੇਰੀ ਗੱਲ ਤਾਂ ਸੁਣ ਲੈ। ਭੈਣੇ, ਭੈਣੇ, ਗੱਲ ਤਾਂ ਸੁਣ ਲੈ ਮੇਰੀ।
ਤੂੰ ਉੱਠੇਂਗੀ ਕਿ ਛਿੱਤਰ ਖਾ ਕੇ ਉੱਠੇਂਗੀ? ਰਸੋਈ ਤੱਕ ਗੁੱਤਨੀਆਂ ਫੜ ਕੇ ਘੜੀਸਦੀ ਲੈ ਕੇ ਜਾਊਂ। ਤੈਨੂੰ ਪਤਾ ਮੈਂ ਕਿੱਡੀ ਚੰਦਰੀ ਆ, ਚੰਦਰੀ। ਚਲ ਆ ਜਾ ਬੇਬੇ, ਅੰਦਰ ਚੱਲੀਏ, ਇਹਦਾ ਤਾਂ ਇਹੀ ਕੁਛ ਰਹਿਣਾ। ਬੇਬੇ, ਧੁੱਪ ਸਿੱਕੀ ਜਾਨੀ ਆ।
ਹੋਰ ਪੁੱਤ, ਸਵੇਰ ਦਾ ਟਾਈਮ ਸੀ, ਮੈਂ ਕਿਹਾ ਧੁੱਪ ਸੇਕ ਲਾਂ।
ਹਾਂ, ਉਹ ਕੀ ਕਰੀ ਜਾਂਦੀ ਹੈ ਬੇਬੇ ਹੁਣ?
ਉਹ ਤਾਂ ਮਹਾਰਾਣੀ ਚਾਹ ਬਣਾਈ, ਸਿਰ ਲਪੇਟ ਕੇ ਪੈ ਗਈ।
ਇਹਨੇ ਬੜਾ ਮਖੌਲ ਬਣਾ ਕੇ ਛੱਡਿਆ ਵਾ।
ਹਾਂ, ਹੋਰ।
ਕੰਮ ਇਹਦਾ ਪਿਓ ਕਰੂਗਾ? ਇਹਨੂੰ ਤਾਂ ਮੈਂ ਦੇਖਦੀ ਆ ਜਾ ਕੇ ਅੰਦਰ।
ਸੁਣਨੀ ਮੇਰੀ, ਸਵੇਰ ਦੇ 12 ਵਜੇ ਪਏ ਆ, ਸਵੇਰ ਦੀ ਚਾਹ ਬਣਾ ਕੇ ਆਰਾਮ ਨਾਲ ਲੰਮੀਆਂ ਤਾਣੀ ਪਈਆਂ।
ਭੈਣੇ, ਮੈਨੂੰ ਤਾਂ ਬੁਖਾਰ ਬਹੁਤ ਚੜਿਆ ਹੋਇਆ ਵਾ, ਡਾਕਟਰ ਸੱਦ ਕੇ ਮੈਨੂੰ ਦਵਾਈ ਓ ਦਵਾ।
ਐਵੇਂ ਦਵਾਈ ਨਾ ਦਵਾ ਦੋ ਤੈਨੂੰ, ਐਵੇਂ ਕੱਲ ਦੇ ਖੇਖਣ ਜੇ ਕਰੀ ਜਾਨੀ ਆ, ਜਾਨ ਨਿਕਲਦੀ ਆ ਤੇਰੀ ਦਵਾਈ ਦਵਾਉਣ ਨੂੰ। ਜਾ ਕੇ ਬਾਹਰ ਝਾੜੂ ਲਾ ਲਾ, ਉੱਠ ਖੜ ਬੰਦੇ ਦੀ ਧੀ ਬਣ ਕੇ, ਨਹੀਂ ਤਾਂ ਸਿਰ 'ਚ ਜੁੱਤੀਆਂ ਮਾਰ ਮਾਰ ਠਾਉ ਤੈਨੂੰ ਮੈਂ।
ਰੱਬਾ, ਕਿਸੇ ਕੁੜੀ ਨੂੰ ਗਰੀਬ ਘਰ ਚ ਨਾ ਜੰਮੀ।
ਕਿੱਧਰ ਨੂੰ ਚੱਲੀ ਆ?
ਭੈਣੇ, ਮੈਂ ਤਾਂ ਕੱਪੜੇ ਧੋਣ ਲੱਗੀ ਸੀ।
ਕੱਪੜੇ ਤਾਂ ਮੈਨੂੰ ਵੀ ਦੀਂਦੇ ਆ। ਬੰਦੇ ਦੀ ਧੀ ਬਣ ਕੇ ਹੱਥਾਂ ਨਾਲ ਕੱਪੜੇ ਧੋ, ਵਾਸ਼ਿੰਗ ਮਸ਼ੀਨ ਨੂੰ ਹੱਥ ਲਾਉਣ ਦੀ ਲੋੜ ਨਹੀਂ। ਤੁਹਾਡੇ ਨੰਗਾ ਨੇ ਕੀ ਦਿੱਤਾ ਤੁਹਾਨੂੰ? ਸਾਰਾ ਘਰ ਮੈਂ ਭਰਿਆ ਮੈਂ। ਬੰਦੇ ਦੀ ਧੀ ਬਣ ਕੇ ਹੱਥ ਨਾਲ ਕੱਪੜੇ ਧੋ।
ਕੋਈ ਨਾ ਭੈਣੇ, ਧੋ ਲੈਨੀ ਆ। ਆਹ, ਜਾ ਕੇ ਪੈਣੀ ਆ। ਹਾਏ, ਅੱਜ ਮੈਨੂੰ ਕੀ ਹੋਈ ਜਾਂਦਾ?
ਲੈ, ਮੈਨੂੰ ਇਹਦੀ ਸਮਝ ਨਹੀਂ ਆਉਂਦੀ, ਫੇਰ ਪੈ ਗਈ, ਇਹਨੂੰ ਜਾ ਕੇ ਪੁੱਛਦੀ ਆ। ਨੀ ਹੁਣ ਪੈ ਕਾਤੋਂ ਗਈ, ਕੱਪੜੇ ਕਿਉਂ ਨਹੀਂ ਧੋਤੇ?
ਭੈਣੇ, ਮੇਰਾ ਤਾਂ ਬੁਖਾਰ ਨਾਲ ਬਾਹਲਾ ਹੀ ਬੁਰਾ ਹਾਲ ਆ, ਮੇਰੇ ਤੋਂ ਤਾਂ ਬੈਠਿਆ ਵੀ ਨਹੀਂ ਜਾਂਦਾ।
ਨਾ ਉੱਠ ਖੜੀ ਹੋ, ਤੈਨੂੰ ਮੈਂ ਬਿਠਾਉਣੀ ਆ। ਬੰਦੇ ਦੀ ਧੀ ਬਣ ਕੇ ਉੱਠ, ਜਾ ਕੇ ਕੱਪੜੇ ਧੋ।
ਮੇਰੇ ਤੋਂ ਭੈਣੇ।
ਉੱਠ ਉੱਠ, ਛੇਤੀ ਖੜੀ ਹੋ।
ਭੈਣੇ।
ਤੂੰ ਉੱਠ, ਛੇਤੀ ਖੜੀ ਹੋ।
ਭੈਣੇ, ਮੇਰੇ ਤੋਂ ਪੈਰੀ ਹੱਥ ਲਵਾ ਲਾ, ਮੇਰੇ ਤੋਂ ਖੜਿਆ ਨਹੀਂ ਜਾਂਦਾ।
ਕੀ ਕਰੀ ਜਾਂਦੀਆਂ ਵਾ ਇਹ? ਐਂ ਜੇ ਕਾਹਤੋਂ ਕਰੀ ਜਾਂਦੀਆਂ ਵਾ? ਉਹਦੀ ਬਾਹਾਂ ਫੜ ਫੜ ਖਿੱਚੀ ਜਾਂਦੀ ਆ। ਮੈਂ ਦੇਖਦੀ ਆ ਜਾ ਕੇ ਕੀ ਹੋਈ ਜਾਂਦਾ। ਤੈਨੂੰ ਮੈਂ ਕਿਹਾ।
ਭੈਣੇ, ਛੱਡ ਦੇ ਮੈਨੂੰ। ਭੈਣੇ, ਮੈਨੂੰ ਬੁਖਾਰ ਬਹੁਤ ਤੇਜ਼ ਆ, ਛੱਡ ਦੇ ਭੈਣੇ। ਭੈਣੇ, ਬਚਾ ਲਾ ਮੈਨੂੰ ਭੈਣੇ।
ਕੀ ਹੋ ਗਿਆ? ਕੀ ਹੋ ਗਿਆ ਭਾਬੀ? ਮੈਨੂੰ ਬਚਾ ਲਾ ਭੈਣੇ, ਮੈਨੂੰ ਬਚਾ ਲਾ। ਮੈਨੂੰ ਤਾਂ ਬੁਖਾਰ ਬੜਾ ਲੱਗਦਾ ਮੈਨੂੰ। ਭੈਣੇ, ਮੈਨੂੰ ਬਚਾ ਲਾ। ਭਾਬੀ, ਕੀ ਗੱਲ ਹੋ ਗਈ?
ਲੈ, ਤੈਨੂੰ ਤਾਂ ਬੁਖਾਰ ਵੀ ਵਾਲਾ ਹੀ ਹੋਇਆ ਪਿਆ ਵਾ।
ਭੈਣੇ, ਮੈਨੂੰ ਬਚਾ ਲਾ, ਮੈਂ ਮਰ ਜੂ ਅੱਜ।
ਕੀ ਗੱਲ ਹੋ ਗਈ? ਕੀ ਗੱਲ ਹੋ ਗਈ?
ਪਹਿਲਾਂ ਮੈਨੂੰ ਦਵਾਈ ਦਵਾ ਲੈ।
ਹਾਂ ਹਾਂ, ਚੱਲ ਕੋਈ ਨਾ, ਮੈਂ ਦਵਾ ਲਿਆਉਣੀ ਦਵਾਈ ਤੈਨੂੰ ਅੱਜ।
ਨਾ ਤੈਨੂੰ ਬੁਲਾ ਕੇ ਗਈ, ਨਾ ਮੈਨੂੰ ਬੁਲਾ ਕੇ ਗਈ ਆ ਹਰਪ੍ਰੀਤ। ਅਕਸਰ ਨੂੰ ਤੇਰੀ ਕੁੜੀ ਸੀ, ਤੈਨੂੰ ਬੁਲਾ ਕੇ ਜਾਣ ਦਾ ਤਾਂ ਉਹਦਾ ਫਰਜ਼ ਸੀ ਨਾ, ਉਹਨੂੰ ਲੈ ਕੇ ਭੱਜ ਗਈ ਡਾਕਟਰ ਕੋਲੇ।
ਸਹੀ ਗੱਲ ਆ।
ਕੋਈ ਨਾ, ਦੇਖਦੇ ਆ ਇਹਨੂੰ ਕੀ ਕਰਦੀ ਆ।
ਆ ਜਾ, ਆ ਜਾ ਭਾਬੀ, ਆ ਜਾ। ਇੱਥੇ ਬਹਿ ਜਾ, ਮੰਜੇ ਤੇ ਬਹਿ ਜਾ ਇੱਥੇ। ਬੇਬੇ, 103 ਬੁਖਾਰ ਸੀ ਭਾਬੀ ਨੂੰ, ਤੁਸੀਂ ਇੰਨੀ ਬੁਰੀ ਹਾਲਤ ਕੀਤੀ ਪਈ ਸੀ ਇਹਦੀ, ਤੁਸੀਂ ਦਵਾਈ ਵੀ ਨਹੀਂ ਦਵਾ। ਬੇਬੇ, ਮੈਨੂੰ ਭਾਬੀ ਨੇ ਸਾਰਾ ਕੁਝ ਦੱਸਤਾ ਜਿਹੜਾ ਤੁਸੀਂ ਇਹਦੇ ਨਾਲ ਸਲੂਕ ਕਰਦੀਆਂ ਵਾ। ਨਾ ਬੇਬੇ, ਕੀ ਗੱਲ? ਜੇ ਇਹ ਗਰੀਬ ਘਰੋਂ ਆ ਭਾਬੀ ਤਾਂ ਤੂੰ ਇੰਨਾ ਵਿਤਕਰਾ ਕਰਨਾ ਦੋਨਾਂ ਵਿੱਚ?
ਤੂੰ ਹਰਪ੍ਰੀਤ ਸਾਡੇ ਘਰ ਦੇ ਮਾਮਲੇ ਵਿੱਚ ਨਾ ਬੋਲ।
ਨਾ ਬੋਲਾਂ ਕਿਉਂ ਨਾ? ਮੈਂ ਤਾਂ ਬੋਲੂਗੀ, ਮੈਂ ਇਸ ਘਰ ਦੀ ਕੁੜੀ ਆ, ਮੈਨੂੰ ਪੂਰਾ ਹੱਕ ਆ। ਜਿੰਨੀ ਮੈਨੂੰ ਤੂੰ ਪਿਆਰੀ ਆ, ਓਨੀ ਮੈਨੂੰ ਇਹ ਪਿਆਰੀ। ਬਾਕੀ ਤੂੰ ਐਡੀ ਚੰਦਰੀ ਹੋਵੇਂਗੀ, ਮੈਂ ਤਾਂ ਕਦੇ ਸੋਚਿਆ ਵੀ ਨਹੀਂ ਸੀ। ਫਿਰ ਕੀ ਹੋ ਗਿਆ ਜੇ ਤੂੰ ਅਮੀਰ ਘਰ ਦੀ ਆ, ਇਹ ਗਰੀਬ ਘਰ ਦੀ ਆ ਤਾਂ? ਬੇਬੇ, ਤੈਨੂੰ ਨੀ ਮਾੜੀ ਮੋਟੀ ਸ਼ਰਮ ਆਉਂਦੀ? ਮੈਨੂੰ ਤਾਂ ਤੈਨੂੰ ਮਾਂ ਕਹਿੰਦੀ ਨੂੰ ਵੀ ਸ਼ਰਮ ਆਉਂਦੀ ਆ। ਜੇ ਮੇਰੇ ਭਾਈ ਦੀ ਮਜਬੂਰੀ ਆ, ਉਹਨੂੰ ਰਾਜਸਥਾਨ ਰਹਿਣਾ ਪੈਂਦਾ, ਤਾਂ ਤੁਸੀਂ ਮਗਰੋਂ ਇੰਨਾ ਜ਼ੁਲਮ ਕਰੋਗੀ ਇਹਦੇ ਨਾਲ? ਛੋਟੀ ਭਾਬੀ ਨੂੰ ਤਾਂ ਕਿਸੇ ਦਾ ਡਰ ਡੁੱਕਰ ਹੈ ਨਹੀਂਗਾ। ਚੱਲ ਆਪਣਾ ਛੋਟਾ ਤਾਂ ਸਪੇਨ ਗਿਆ ਹੋਇਆ, ਪਰ ਬੇਬੇ, ਮੈਨੂੰ ਤੇਰੇ ਤੋਂ ਇਹ ਉਮੀਦ ਨਹੀਂ ਸੀ। ਬੇਬੇ, ਜੇ ਅਮੀਰ ਘਰੋਂ ਆ ਤਾਂ ਦਾਜ ਲੈ ਕੇ ਆਈ ਆ, ਤਾਂ ਤੂੰ ਇਹਨੂੰ ਫੁੱਲ ਬਣਾਤਾ ਆ, ਭਾਬੀ ਨੂੰ ਤਾਂ ਤੂੰ ਜਮਾਂ ਹੀ ਜ਼ੀਰੋ ਕਰ। ਯਾਦ ਕਰ ਜਦੋਂ ਤੈਨੂੰ ਡਾਕਟਰ ਨੇ ਵਹਿਮ ਪਾਤਾ ਸੀਗਾ ਵੀ ਤੇਰੇ ਗੁਰਦੇ ਖਰਾਬ ਹੋ ਗਏ, ਇਹ ਉਹੀ ਭਾਬੀ ਆ ਜਿਹਨੇ ਤੈਨੂੰ ਆਪਦਾ ਗੁਰਦਾ ਦੇਣ ਨੂੰ ਕਿਹਾ ਸੀ। ਇਹ ਤਿਆਰ ਹੋ ਗਈ ਸੀ ਆਪਦਾ ਗੁਰਦਾ। ਯਾਦ ਕਰ ਬੇਬੇ ਉਹ ਦਿਨ, ਹੁਣ ਤੂੰ ਯਾਦ ਕਰ, ਭੁੱਲ ਗਈ ਲੱਗਦੀ ਆ ਤੂੰ ਉਹ ਦਿਨ ਹੁਣ। ਬਸ ਭਾਬੀ, ਤੂੰ ਨਾ ਰੋ, ਬਸ ਬਸ ਬਸ, ਰੋ ਨਾ।
ਹਾਏ, ਮੇਰੇ ਤੋਂ ਤਾਂ ਬਹੁਤ ਵੱਡੀ ਗਲਤੀ ਹੋ ਗਈ।
ਕਮਲ, ਚੱਲ ਪੁੱਤ, ਘਰ ਦੇ ਕੰਮ ਕਰ।
ਮੈਂ ਕਰਾਂ ਘਰ ਦੇ ਕੰਮ ਕਾਰ?
ਤੂੰ ਕੰਮ ਰਾਜ ਤੋਂ ਨੀ ਮੈਂ ਕੰਮ ਕਰਾਉਣਾ ਅਜੇ, ਉਹਦਾ ਬੁਖਾਰ ਹੁਣੇ ਹੁਣੇ ਠੀਕ ਹੋਇਆ ਨਾ। ਮੇਰੀ ਰਲ ਕੇ ਕੰਮ ਕਰਨਾ, ਉਹ ਤਾਂ ਬਥੇਰਾ ਜ਼ੁਲਮ ਕਰ ਲਿਆ ਵਿਚਾਰੀ ਤੇ। ਰਲ ਕੇ ਕੰਮ ਕਰਨਾ ਗਾ, ਰਲ ਕੇ। ਮੇਰੀ ਗੱਲ ਸੁਣ ਲੈ ਹੁਣ।
ਠੀਕ।
ਰਲ ਕੇ ਕਰਨਾ ਕੰਮ, ਸ਼ੁਕਰ ਆ।
ਚੱਲ ਸ਼ੁਕਰ ਆ, ਇਹਨਾਂ ਦਾ ਤਾਂ ਕਲੇਸ਼ ਖਤਮ ਹੋਇਆ, ਹੁਣ ਮੈਂ ਵੀ ਆਪਦੇ ਪਿੰਡ ਜਾਵਾਂ। ਲੱਗਦਾ ਮੈਨੂੰ ਕੰਮ ਕਰਨਾ ਹੀ ਪੈਣਾ, ਮੇਰੇ ਤੋਂ ਗਲਤੀ ਹੋ ਗਈ। ਚੱਲ ਮੈਂ ਕਰਦੀ, ਮੈਂ ਕੰਮ ਕਰ ਹੀ ਲੈਨੀ ਆ ਉੱਠ ਕੇ।
ਲੈ ਪੁੱਤ, ਦਵਾਈ ਲੈ ਲੈ।
ਲਿਆ ਬੇਬੇ।
ਚੱਲ ਪੁੱਤ, ਆਰਾਮ ਕਰ ਹੁਣ, ਕਿਸੇ ਗੱਲ ਦਾ ਫਿਕਰ ਨਹੀਂ ਕਰਨਾ, ਤੇਰੀ ਮਾਂ ਤੇਰੇ ਨਾਲ ਆ।
ਸਤਿ ਸ਼੍ਰੀ ਅਕਾਲ ਜੀ ਤੁਸੀਂ ਸਾਡੀ ਵੀਡੀਓ ਨੂੰ ਪਸੰਦ ਕਰਿਆ ਕਰੋ, ਸਾਡੀ ਵੀਡੀਓ ਨੂੰ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਆ ਕਰੋ, ਸਾਡੀ ਟੀਮ ਨੂੰ ਸਪੋਰਟ ਕਰੋ ਤੇ ਵੂਮਨਸ ਪਾਵਰ ਨੂੰ ਸਪੋਰਟ ਕਰੋ।
ਜੀ ਸਾਰਿਆਂ ਨੂੰ।
Thank you for watching, bye.